ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਿੰਘੋ, ਕੀ ਗੱਲ ਹੋ ਗਈ ਆ? ਹਾਂਜੀ,
ਐਕਸੀਡੈਂਟ ਹੋ ਗਿਆ ਜੀ।
ਐਕਸੀਡੈਂਟ ਹੋ ਗਿਆ। ਅੱਜ ਕਿਸ ਤਰ੍ਹਾਂ ਆਣਾ ਹੋਇਆ ਜੀ ਆਪ ਜੀ ਦਾ? ਦੱਸੋ ਬੇਨਤੀ।
ਦਰਸ਼ਨ ਪਿਆਰੇ ਆਪ ਜੀ ਕਰਨਾ।
ਨਹੀਂ, ਦਰਸ਼ਨ ਗੁਰੂ ਸਾਹਿਬ ਦੇ। ਹਾਂਜੀ ਪਿਆਰਿਓ,
ਮੈਂ ਗ੍ਰੰਥੀ ਸਿੰਘ ਮਹਾਰਾਜ ਜੀ।
ਤੁਸੀਂ ਗ- ਕੀ ਹੋ? ਗ੍ਰੰਥੀ ਸਿੰਘ ਹੋ? ਅੱਛਾ ਜੀ।
ਮੈਂ ਪਿੰਡ ਮੂੰਹਦਲੇ ਮੇਰਾ ਜੀ।
ਅੱਛਾ ਜੀ।
ਮੈਨੂੰ ਮਹਾਰਾਜ ਜੀ ਨਸ਼ੇੜੀ ਪੈ ਗਏ ਸੀਗੇ ਰਾਤੀ।
ਅੱਛਾ। ਲੱਤ ਨੂੰ ਕੀ ਹੈ? ਅੱਛਾ, ਲੱਤ ਤੋੜਤੀ।
ਤੋੜਤੀ ਸੀ।
ਕੋਈ ਨਹੀਂ, ਕੋਈ ਨਹੀਂ ਪਿਆਰਿਓ, ਕੋਈ ਨਹੀਂ। ਅੱਛਾ, ਇਹ ਕੌਣ ਹੈ? ਬੱਚੀ ਤੁਹਾਡੀ? ਅੱਛਾ ਜੀ, ਤੁਹਾਡੀ ਬੱਚੀ ਹੈ। ਅੱਛਾ, ਤੁਹਾਡੀ ਪੋਤੀ ਹੈ।
ਮੇਰੀ ਪੋਤੀ ਹੈ ਜੀ।
ਹਾਂਜੀ ਹਾਂਜੀ।
ਹਾਂਜੀ। ਮੈਂ ਤਬਲਾ ਵੀ ਵਜਾ ਲੈਣਾ ਸਾਂ ਮਹਾਰਾਜ ਜੀ ਆਹ।
ਹਾਂਜੀ ਹਾਂਜੀ, ਸੋਜਾਂ ਪਈਆਂ ਵਾ। ਹਾਂਜੀ।
ਸਿਰ ਦੇ ਵਿੱਚ ਵੀ ਮੇਰੇ ਬੇਸਬਾਲ ਮਾਰਿਆ ਇਹਨਾਂ ਤੇ, ਮਤਲਬ ਕਿ ਸਿਰ ਜਦੋਂ ਮੈਂ ਬਾਣੀ ਪੜ੍ਹਦਾ ਵਾਂ, ਦੋ ਘੰਟੇ ਬਾਣੀ ਨਹੀਂ ਪੜ੍ਹ ਸਕਦਾ, ਡਿਊਟੀ ਨਹੀਂ ਲਾ ਸਕਦਾ।
ਅੱਛਾ ਜੀ। ਡਿਊਟੀ ਲਾ ਨਹੀਂ ਸਕਦੇ। ਅੱਛਾ ਜੀ, ਅੱਛਾ ਜੀ।
ਤੇ ਲੱਤ ਜਿਹੜੀ ਵੀ ਨਹੀਂ ਕੰਮ ਕਰਦੀ।
ਅੱਛਾ।
ਫਿਰ ਉਹ ਆਪਣੇ ਅਹ, ਸਬਜ਼ੀ ਦਾ ਕੰਮ ਚਾਲੂ ਕਰਵਾ।
ਸਬਜ਼ੀ ਦਾ ਕਰਨਾ ਹੀ ਕੰਮ।
ਹਾਂਜੀ।
ਹੁਣ ਤੁਸੀਂ ਕੰਮ ਨਹੀਂ ਕਰਦੇ ਪਏ, ਦੋਵੇਂ ਦੋਵੇਂ ਨਹੀਂ ਕਰਦੇ ਪਏ ਪਿਓ ਪੁੱਤ?
ਮਕਾਨ ਵੀ ਕਿਰਾਏ ਤੇ ਆ ਮਹਾਰਾਜ ਜੀ।
ਘਰ ਦਾ ਗੁਜ਼ਾਰਾ ਬਹੁਤ ਹੋ ਗਿਆ। ਇਸ ਟਾਈਮ ਸਾਡੇ ਕੋਲ ਕੋਈ ਪੈਸਾ ਨਹੀਂ ਸੀ, ਕਿਸੇ ਤੋਂ ਪੈਸੇ ਫੜ ਕੇ ਸੌ ਰੁਪਇਆ ਫਿਰ ਫਿਰ ਹੁਣ ਇੱਥੇ ਤੁਹਾਡੇ ਕੋਲ ਪਹੁੰਚੇ।
ਆਏ ਉੱਥੇ। ਵਾਹਿਗੁਰੂ ਵਾਹਿਗੁਰੂ ਚ।
ਜੀ ਪੌਣੇ ਦੋ ਸਾਲ ਹੋ ਗਏ ਜੀ ਨਹੀਂ।
ਵਾਹਿਗੁਰੂ। ਹੈਂ?
ਮੈਂ ਹੀ ਵਿਹਲਾ ਬੈਠਾ ਸੀ, ਕਿਤੇ ਕੰਮ ਕਾਰ ਤੇ ਨਹੀਂ ਜਾ ਰਿਹਾ ਜੀ। ਮੈਂ ਦਿਹਾੜੀ ਜਾਂਦਾ ਸੀਗਾ ਤੇ ਮੇਰੇ ਨਾ
ਲੱਤ ਤੇ ਸੱਟ ਲੱਗੀ। ਅੱਛਾ ਜੀ।
ਦੋ ਪੋਤੀਆਂ ਮੈਂ, ਇੱਕ ਇੱਥੇ ਛੋਟੀ ਹੈ ਜੀ।
ਅੱਛਾ ਜੀ।
ਕੈਸ਼ ਨਾ ਮੈਂ
ਕੁਛ ਨਹੀਂ ਹੈਗਾ ਕੋਲ। ਇਹ ਸਾਡੇ ਗ੍ਰੰਥੀ ਸਿੰਘਾਂ ਦੇ ਹਾਲ ਆ।
ਜੀ।
ਸ਼ਨੀਵਾਰ ਹੋ ਗਿਆ, ਮੰਗਲਵਾਰ ਆਪਾਂ ਤੁਹਾਨੂੰ ਨਾ ਰੇਹੜੀ ਦਿੰਨੇ ਆ ਲੈ ਕੇ, ਨਾਲ ਥੋੜੀ ਮਾਇਆ ਦੇਵਾਂਗੇ ਕਿ ਤੁਸੀਂ ਆਪਣਾ ਫਰੂਟ ਵਗੈਰਾ ਤੁਸੀਂ ਪਾ ਕੇ ਆਪਣਾ ਕੰਮ ਚਾਲੂ ਕਰ ਲਓ।
ਹਾਂਜੀ ਹਾਂਜੀ।
ਠੀਕ ਹੈ ਪਾਤਸ਼ਾਹ, ਆਪ ਜੀ ਨੂੰ ਰੇਹੜੀ ਦਿੰਨੇ ਆ ਲੈ ਕੇ, ਆਪ ਜੀ ਆਪਣਾ ਫਰੂਟ ਦਾ ਕੰਮ ਜਾਂ ਸਬਜ਼ੀ ਦਾ ਕੰਮ ਤੁਸੀਂ ਸ਼ੁਰੂ ਕਰ ਲਓ, ਕਿਉਂਕਿ ਤੁਹਾਡੀ ਲੱਤ ਖਰਾਬ ਆ, ਤੁਸੀਂ ਇੱਕ ਜਗ੍ਹਾ ਖਲੋ ਕੇ ਤੁਸੀਂ ਕੰਮ ਕਰ ਸਕਦੇ ਆ। ਬੇਨਤੀ ਜੇ, ਆ ਥੋੜੀ ਮਾਇਆ ਤੁਸੀਂ ਲੈ ਕੇ ਜਾਓ। ਹੁਣ ਤੁਸੀਂ ਪੈਦਲ ਨਹੀਂ ਜਾਣਾ ਇੱਥੋਂ, ਇੱਥੋਂ ਤੁਸੀਂ ਆਟੋ ਕਰ ਲਓ ਤੇ ਵੀਰ ਨੂੰ ਬਹਾ ਕੇ, ਵੀਰ ਜੀ ਤੁਸੀਂ ਹੁਣ ਆਟੋ ਤੇ ਚੱਲ ਜਾਓ ਘਰ ਨੂੰ।
ਜੀ ਮਹਾਰਾਜ।
ਠੀਕ ਹੈ, ਫਿਰ ਦੋ ਦਿਨ ਦਾ ਟਾਈਮ ਦੇ ਦਿਓ, ਆਪਾਂ ਦੋ ਦਿਨ ਬਾਅਦ ਆਪ ਜੀ ਨੂੰ ਰੇਹੜੀ ਲੈ ਕੇ ਦਿੰਦੇ ਆ। ਠੀਕ ਹੈ ਜੀ, ਚਲੋ ਠੀਕ ਹੈ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਬਾਬਾ ਜੀ, ਮਾਫੀ ਚਾਹੁੰਦੇ ਹਾਂ ਸਭ ਤੋਂ ਪਹਿਲੇ ਤੇ ਹੱਥ ਜੋੜ ਕੇ ਮਾਫੀ ਕਿ ਮੈਂ ਥੋੜਾ ਲੇਟ ਹੋ ਗਿਆ, ਆਪ ਜੀ ਤੋਂ ਮਾਫੀ ਚਾਹੁੰਦਾ ਜੀ। ਮੈਨੂੰ ਨਾ ਥੋੜੇ ਜਿਹੇ ਅਹ, ਕੰਮ ਥੋੜੇ ਜਿਹੇ ਪੈ ਗਏ ਸੀ, ਹੋਰ ਕੋਈ ਗੁਰਸਿੱਖ ਪਿਆਰੇ ਹੋਰ ਮਿਲਣਾ ਸੀ ਉਹਨਾਂ ਨੇ, ਤੇ ਉਹਨਾਂ ਦੇ ਦਰਸ਼ਨ ਲਈ ਮੈਂ ਚਲਾ ਗਿਆ। ਤੇ ਸਿੰਘ ਸਾਹਿਬ ਜੀ ਆਜੋ, ਆਪ ਜੀ ਦੀ ਰੇਹੜੀ ਆ, ਆਜੋ, ਆ ਤਿਆਰ ਜੇ। ਧੰਨ ਗੁਰੂ ਰਾਮਦਾਸ। ਸੋ ਸਿੰਘ ਸਾਹਿਬ ਜੀ, ਆਹ ਆਪ ਜੀ ਦੀ ਰੇਹੜੀ ਆ ਜੀ ਪਿਆਰਿਓ, ਤੇ ਇਹ ਤੁਹਾਡੇ ਪਾਤਸ਼ਾਹ ਜੀ ਨੇ ਦਿੱਤੀ ਹੈ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ।
ਠੀਕ ਹੈ ਜੀ।
ਬੱਚੇ ਲਈ ਕਰਦੇ ਹੋ ਨਾ, ਜਿੰਨਾ ਤੁਸੀਂ ਬੱਚੇ ਲਈ ਕਰ ਰਹੇ ਹੋ ਨਾ, ਮੈਂ ਸਾਰੀ ਉਮਰ ਤੁਹਾਡਾ ਦੇਣ ਨਹੀਂ ਦੇ।
ਹਾਂਜੀ। ਨਹੀਂ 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 ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਦਿੱਤੀ ਹੈ ਜੀ ਤੁਹਾਨੂੰ।
ਤੁਸੀਂ ਰੁਜ਼ਗਾਰ ਦੇ ਦਿੱਤਾ।
ਨਹੀਂ ਨਹੀਂ, ਇਹ ਗੁਰੂ ਸਾਹਿਬ ਨੇ ਕੀਤਾ ਵੀਰ ਜੀ। ਤੇ ਸਿੰਘ ਸਾਹਿਬ ਜੀ, ਆ ਮਾਇਆ ਜੀ, ਇਹ ਤੁਹਾਡੀ ਕਿਰਤ ਸ਼ੁਰੂ ਕਰਨ ਦੇ ਲਈ, ਠੀਕ ਹੈ ਜੀ। ਇਹ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ, ਤੁਹਾਡੇ ਪਾਤਸ਼ਾਹ ਜੀ ਨੇ ਭੇਜੀ ਆ ਸਤਿਗੁਰੂ ਜੀ। ਡਿਊਟੀ ਮੇਰੀ ਮੇਰੀ ਲਾਈ ਆ ਨਿਰਵੈਰ ਸਿੰਘ ਦੀ। ਤੇ ਆਪ ਜੀ ਦਾ ਕੰਮਕਾਰ ਚੱਲੇ, ਆਪ ਜੀ ਆਪਣੀਆਂ ਧੀਆਂ ਨੂੰ ਰੋਟੀ ਖਵਾਓ। ਸਿੰਘ ਸਾਹਿਬ ਜੀ, ਸਾਡੀ ਦਿਲੋਂ ਅਰਦਾਸ ਹੈ ਕਿ ਸਤਿਗੁਰੂ ਤੁਹਾਡੇ ਕੰਮ ਦੇ ਵਿੱਚ ਵਾਧੇ ਪਾਉਣ। ਠੀਕ ਹੈ ਜੀ। ਮੇਰੀ ਫਿਰ ਤੋਂ ਹੱਥ ਜੋੜ ਕੇ ਮਾਫੀ ਹੈ ਜੀ, ਮੈਂ ਥੋੜਾ ਲੇਟ ਹੋ ਗਿਆ ਇਸ ਲਈ, ਕਿਉਂਕਿ ਬਹੁਤ ਅ, ਘੰਟਾ ਡੇਢ ਦੋ ਘੰਟੇ ਹੋ ਗਏ ਤੁਹਾਨੂੰ ਬੈਠਿਆਂ ਨੂੰ।
ਹਾਂਜੀ, ਕੋਈ ਗੱਲ।
ਹਾਂ, ਤੇ ਮੈਂ ਮਾਫੀ ਚਾਹੁੰਦਾ। ਤੇ ਹੁਣ ਤੁਸੀਂ ਇੱਥੇ ਨਾ ਆਪਣਾ ਚਾਹ ਪਾਣੀ ਦਾ ਕਰਨਾ ਜਾਂ ਤੁਸੀਂ ਫਰੂਟ ਦਾ ਕਰਨਾ ਸਿੰਘ ਸਾਹਿਬ? ਫਰੂਟ ਦਾ ਕਰਨਾ ਤੁਸੀਂ? ਫਰੂਟ ਦਾ, ਹਾਂ। ਤੇ ਫਰੂਟ ਦਾ ਕੰਮ ਵੀ ਸੋਹਣਾ ਚੱਲ ਪੈਣਾ। ਜਦੋਂ ਤੁਹਾਡੀ ਲੱਤ ਠੀਕ ਹੋ ਗਈ ਤੇ ਆਪ ਜੀ ਕਰਿਓ। ਫਿਲਹਾਲ ਆਪ ਜੀ ਸਿੰਘ ਸਾਹਿਬ ਜੀ ਨਾਲ ਇਹਨਾਂ ਦੇ ਸਪੋਰਟ ਕਰ ਦਿਓ। ਹਾਂ, ਤੇ ਆਪ ਜੀ ਆ, ਕਰਕੇ ਇੱਕ ਨਾ ਵੀਡੀਓ ਜਾਂ ਇੱਕ ਫੋਟੋ ਮੈਨੂੰ ਜ਼ਰੂਰ ਭੇਜਿਓ, ਜਾਂ ਮੈਨੂੰ ਦੱਸਿਓ ਕਿੱਥੇ ਤੁਸੀਂ ਲਾਈ ਜਦੋਂ ਲਾਓਗੇ।
ਜੀ ਸਤਿਗੁਰੂ
ਅੱਛਾ ਮਹਾਰਾਜ,
ਹਾਂ, ਮੈਨੂੰ ਦੱਸਿਓ ਤੇ ਮੈਂ ਫਿਰ ਜ਼ਰੂਰ ਆ ਕੇ ਜਾਊਂਗਾ, ਤੇ ਜਿੰਨੀ ਉਸ ਟਾਈਮ ਤੇ ਮਦਦ ਹੋਊਗੀ ਤੇ ਆਪਾਂ ਉਸ ਉਸ ਟਾਈਮ ਤੇ ਵੀ ਆ ਕੇ ਕਰਕੇ ਜਾਵਾਂਗੇ।
ਹਰ ਸਾਲ।
ਠੀਕ ਹੈ ਜੀ। ਤੇ ਫਿਰ ਮੈਂ ਕਹਾਂ ਤੁਹਾਨੂੰ ਦੇਣ ਵਾਲਾ ਕੌਣ ਹੈ? ਤੁਹਾਡਾ ਗੁਰੂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ।
ਗੁਰੂ ਰਾਮਦਾਸ।
ਠੀਕ ਹੈ ਪਿਆਰਿਓ, ਹਮੇਸ਼ਾ ਆਪਣਾ ਜਿਹੜਾ ਅਡੋਲ ਵਿਸ਼ਵਾਸ ਧੰਨ ਗੁਰੂ ਰਾਮਦਾਸ ਤੇ ਰੱਖ- ਰੱਖਣਾ, ਕਿਉਂਕਿ ਸਤਿਗੁਰੂ ਹੈਗੇ ਨੇ, ਹਾਜ਼ਰ ਨਾਜ਼ਰ ਨੇ, ਸ਼ਹੀਦ ਸਿੰਘ ਹਾਜ਼ਰ ਨਾਜ਼ਰ ਨੇ। ਬੈਠਾ ਸੋਢੀ ਪਾਤਸ਼ਾਹ ਬੈਠਾ ਕਹਾਵੇ। ਹੈਗਾ ਨਾ ਜੀ? ਹੈਗਾ ਨਾ। ਬਸ ਉਹਨਾਂ ਦੇ ਸਾਰੇ ਕਾਰਨਾਮੇ ਕੀਤੇ ਜੀ, ਇਹ ਸਾਰਾ ਕੁਝ ਉਹਨਾਂ ਦੀ ਆ ਰਹਿਮਤ ਆ। ਚਲੋ ਠੀਕ ਹੈ ਸਿੰਘੋ, ਮੈਂ ਨਾ ਹੋਰ ਮੈਂ ਮਿਲ ਲਵਾਂ ਸਿੰਘ ਨੂੰ, ਮਿਲਣ ਮੈਂ ਜਾਣਾ ਹੈ ਸੇਵਾ ਦੇ, ਤੇ ਆਪ ਜੀ ਆਪ ਲੈ ਕੇ ਜਾਓ ਹੁਣ ਤੁਸੀਂ ਫ੍ਰੀ ਹੈ ਜੀ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।